ਅ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ, ਡੀਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਨਾਲ ਸਾਡੀ ਕੱਲ੍ਹ ਪੁਲਿਸ ਪਾਰਟੀਆਂ ਬਾਹਰ ਸੀ। ਉਹਨਾਂ ਨੂੰ ਮੁਖਬਰੀ ਮਿਲੀ ਸੀ ਵੀ ਸਾਡੇ ਪਿੰਡ ਚੰਨੂ ਦੇ ਜਗਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਅਤੇ ਯਾਦਵਿੰਦਰ ਸਿੰਘ ਉਰਫ ਚੂਚਾ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਇਹ ਸ਼ਰਾਬ ਨਜਾਇਜ਼ ਕੱਢ ਕੇ ਵੇਚਣ ਦੇ ਆਦੀ ਹੈ। ਉਹਨਾਂ ਦੇ ਆਧਾਰ ਤੇ ਅਸੀਂ ਐਫ I R number ਗਿਆਰਾਂ ਦਰਜ ਕਰਕੇ ਅ, ਮੌਕੇ ਤੇ ਜਦੋਂ ਜਾ ਕੇ ਇਹਨਾਂ ਨੇ ਰੇਡ ਕੀਤਾ ਤਾਂ ਉਹਦੇ ਇੱਕ ਕੈਨੀ ਪਲਾਸਟਿਕ ਦੇ ਵਿੱਚੋਂ ਕਰੀਬ ਚਾਲੀ ਲੀਟਰ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ।
ਇਹ ਸਰ ਸ਼ਰਾਬ ਕਿਹੜੀ ਸੀ?
ਇਹ ਸ਼ਰਾਬ ਘਰ ਦੀ ਕੱਢੀ ਹੋਈ ਸ਼ਰਾਬ ਹੈ।
ਜੀ।
ਇਹ ਆਪਦੇ ਘਰਾਂ ਘਰਾਂ 'ਚ ਹੀ ਕੱਢ ਕੁੱਟ ਕੇ ਤੇ ਗਾਂਹ ਵੇਚਦੇ ਲੋਕਾਂ ਨੂੰ।
ਠੀਕ ਹੈ। ਇਹ ਸਰ ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਆ?
ਇਹ ਤੇ ਪਹਿਲਾਂ ਵੀ ਜਗਜੀਤ ਸਿੰਘ ਦੇ ਪਹਿਲਾਂ ਵੀ ਪਰਚੇ ਹੈਗੇ ਨੇ।
ਕਿੰਨੇ ਪਰਚੇ ਨੇ?
ਪਹਿਲਾਂ ਵੀ ਦੋ ਤਿੰਨ ਪਰਚੇ ਦਰਜ ਨੇ ਇਹਦੇ ਸ਼ਰਾਬ ਦੇ।
ਕਿਹੜੇ ਸ਼ਰਾਬ ਦੇ ਹੀ ਹੈ ਸਰ?
ਸ਼ਰਾਬ ਦੇ ਨੇ।
ਜੀ ਸਰ। ਤਾਂ ਸਰ ਇਸ 'ਤੇ ਹੁਣ ਕਿਹੜੀ ਕਾਰਵਾਈ ਕੀਤੀ ਗਈ ਹੈ?
ਅਹ ਫਿਲਹਾਲ ਇਹਨਾਂ ਨੂੰ ਮਤਲਬ ਅੱਜ ਅ, ਕੋਰਟ 'ਚ ਪੇਸ਼ ਕਰਨ ਗਏ ਹੈ, ਗਾਂਹ ਰਿਮਾਂਡ ਲੈਂਦੇ ਆ। ਜੇ ਰਿਮਾਂਡ ਦਿੱਤਾ ਤਾਂ ਗਾਂਹ ਹੋਰ ਤਫਤੀਸ਼ ਕਰਾਂਗੇ ਵੀ ਹੋਰ ਕੀ ਕਿੱਥੇ ਲਾਂਭ ਵਗੈਰਾ ਕਿੱਥੇ ਪਾਉਂਦੇ ਜਾਂ ਕਿੱਥੇ ਨਹੀਂ ਪਾਉਂਦੇ। ਅਹ, ਅ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ, ਡੀਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਨਾਲ ਸਾਡੀ ਕੱਲ੍ਹ ਪੁਲਿਸ ਪਾਰਟੀਆਂ ਬਾਹਰ ਸੀ। ਉਹਨਾਂ ਨੂੰ ਮੁਖਬਰੀ ਮਿਲੀ ਸੀ ਵੀ ਸਾਡੇ ਪਿੰਡ ਚੰਨੂ ਦੇ ਜਗਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਅਤੇ ਯਾਦਵਿੰਦਰ ਸਿੰਘ ਉਰਫ ਚੂਚਾ ਇਹ ਸ਼ਰਾਬ ਨਜਾਇਜ਼ ਕੱਢ ਕੇ ਵੇਚਣ ਦੇ ਆਦੀ ਹੈ। ਉਹਨਾਂ ਦੇ ਆਧਾਰ ਤੇ ਅਸੀਂ ਐਫ I R number ਗਿਆਰਾਂ ਦਰਜ ਕਰਕੇ ਅ, ਮੌਕੇ ਤੇ ਜਦੋਂ ਜਾ ਕੇ ਇਹਨਾਂ ਨੇ ਰੇਡ ਕੀਤਾ ਤਾਂ ਉਹਦੇ ਇੱਕ ਕੈਨੀ ਪਲਾਸਟਿਕ ਦੇ ਵਿੱਚੋਂ ਕਰੀਬ ਚਾਲੀ ਲੀਟਰ ਸ਼ਰਾਬ ਨਜਾਇਜ਼ ਬਰਾਮਦ ਕੀਤੀ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ।
ਇਹ ਸਰ ਸ਼ਰਾਬ ਕਿਹੜੀ ਸੀ?
ਇਹ ਸ਼ਰਾਬ ਘਰ ਦੀ ਕੱਢੀ ਹੋਈ ਸ਼ਰਾਬ ਹੈ।
ਜੀ।
ਇਹ ਆਪਦੇ ਘਰਾਂ ਘਰਾਂ 'ਚ ਹੀ ਕੱਢ ਕੁੱਟ ਕੇ ਤੇ ਗਾਂਹ ਵੇਚਦੇ ਲੋਕਾਂ ਨੂੰ।
ਠੀਕ ਹੈ। ਇਹ ਸਰ ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਆ?
ਇਹ ਤੇ ਪਹਿਲਾਂ ਵੀ ਜਗਜੀਤ ਸਿੰਘ ਦੇ ਪਹਿਲਾਂ ਵੀ ਪਰਚੇ ਹੈਗੇ ਨੇ।
ਕਿੰਨੇ ਪਰਚੇ ਨੇ?
ਪਹਿਲਾਂ ਵੀ ਦੋ ਤਿੰਨ ਪਰਚੇ ਦਰਜ ਨੇ ਇਹਦੇ ਸ਼ਰਾਬ ਦੇ।
ਕਿਹੜੇ ਸ਼ਰਾਬ ਦੇ ਹੀ ਹੈ ਸਰ?
ਸ਼ਰਾਬ ਦੇ ਨੇ।
ਜੀ ਸਰ। ਤਾਂ ਸਰ ਇਸ 'ਤੇ ਹੁਣ ਕਿਹੜੀ ਕਾਰਵਾਈ ਕੀਤੀ ਗਈ ਹੈ?
ਅਹ ਫਿਲਹਾਲ ਇਹਨਾਂ ਨੂੰ ਮਤਲਬ ਅੱਜ ਅ, ਕੋਰਟ 'ਚ ਪੇਸ਼ ਕਰਨ ਗਏ ਹੈ, ਗਾਂਹ ਰਿਮਾਂਡ ਲੈਂਦੇ ਆ। ਜੇ ਰਿਮਾਂਡ ਦਿੱਤਾ ਤਾਂ ਗਾਂਹ ਹੋਰ ਤਫਤੀਸ਼ ਕਰਾਂਗੇ ਵੀ ਹੋਰ ਕੀ ਕਿੱਥੇ ਲਾਂਭ ਵਗੈਰਾ ਕਿੱਥੇ ਪਾਉਂਦੇ ਜਾਂ ਕਿੱਥੇ ਨਹੀਂ ਪਾਉਂਦੇ।